ਹੈ।
ਹਾਂ, ਸਤਿਨਾਮ ਵਾਹਿਗੁਰੂ।
ਠੀਕ ਹੈ ਜੀ।
ਮਣਕਾ ਸੁੱਟੀ ਜਾਈਦਾ ਮਾਂ ਦਾ।
ਅੱਛਾ ਜੀ।
ਇਹੋ ਦੋ ਟਾਈਮ ਮਹਾਰਾਜ ਨੂੰ ਯਾਦ ਕਰੀਦਾ।
ਵਾਹਿਗੁਰੂ, ਵਾਹਿਗੁਰੂ। ਬਾਬਾ ਜੀ, ਜਿਸ ਤਰ੍ਹਾਂ ਹੁਣ ਮੈਂ ਵਾਂ, ਮੈਨੂੰ ਮਤਲਬ ਮੇਰੀ ਜੇਬ 'ਚ 1000 ਰੁਪਇਆ ਵੀ ਹੋਵੇ, ਮੈਨੂੰ 35 ਟੈਨਸ਼ਨਾਂ ਹੁੰਦੀਆਂ। ਤੁਹਾਡੀ ਜੇਬ 'ਚ ਕਿੰਨੇ ਪੈਸੇ ਇਸ ਟਾਈਮ? ਮੈਂ ਇਹ ਚੀਜ਼ ਪੁੱਛਣਾ ਚਾਹੁੰਦਾ, ਕਿੰਨੇ ਹੋਣਗੇ?
ਇਹ ਮੇਰੇ ਕੋਲ ਬਹੁਤ ਹੋਊਗਾ, ਕੋਈ ਕੱਲ੍ਹ ਦੇ ਜਿਹੜੇ ਵੱਖਰੇ ਨੇ।
ਕਿੰਨੇ ਕੁ? 50, 100?
ਨਹੀਂ, 50, 100 ਨਹੀਂ।
ਕਿੰਨੇ?
ਇਹ 100 ਕੁ ਰੁਪਈਆ।
100 ਕੁ ਰੁਪਈਆ। ਤੇ ਤੁਹਾਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਕਿ ਹਾਂ ਵੀ 100 ਰੁਪਈਆ ਜੇਬ 'ਚ ਆ ਤੇ ਘਰ ਕੋਈ ਹਬੀ ਨਬੀ ਕਿੱਦਾਂ ਤੇ ਕੋਈ ਮਹਾਰਾਜ ਦੇ ਉੱਤੇ ਸਾਰਾ ਕੁਝ?
ਤੇ ਇਹਦੇ 100 ਚੋਂ ਮੈਂ 20 ਕੁ ਰੁਪਈਏ ਘਰ ਦੇ ਗਿਆ ਵੀ ਮੈਂ ਕਿਹਾ ਚਾਹ ਪੀਓ, ਮੈਂ ਆ ਜਾਣਾ।
ਅੱਛਾ, 20 ਰੁਪਈਏ ਘਰ ਦੇ ਕੇ ਆਏ ਹੋ।
ਹਾਂ, ਤੇ
ਵਾਹਿਗੁਰੂ, ਵਾਹਿਗੁਰੂ। ਤੇ ਕੋਈ ਪੈਸਾ ਨਹੀਂ ਕਮਾਇਆ?
ਨਹੀਂ, ਪੈਸਾ ਨਹੀਂ ਕੁਛ ਨਹੀਂ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮ। ਤੇ ਬਾਬਾ ਜੀ, ਸਬਰ ਕਿੱਥੋਂ ਲੈ ਕੇ ਆਉਂਦੇ ਇਹਨਾਂ?
ਸਬਰ ਬਾਬੇ ਅਮਰਦਾਸ ਦਾ ਹੀ ਆ ਤੇ ਬਾਬੇ ਗੁਰੂ ਨਾਨਕ ਦਾ ਹੀ ਆ।
ਗੁਰੂ ਨਾਨਕ ਦਾ ਦਿੱਤਾ ਸਬਰ ਆ, ਗੁਰੂ ਨਾਨਕ ਦਾ ਦਿੱਤਾ ਹੋਇਆ।
ਉਹਦੇ ਘਰ ਇੱਥੇ ਆਈਦਾ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਉਹਦਾ ਟਾਈਮ ਗੱਫਾ ਵੀ ਉੱਥੋਂ ਲੈ ਜਾਈਦਾ, ਸਾਧੂ ਜਾਈਦਾ।
ਤੇ ਬਾਬਾ ਜੀ, ਇੰਨਾ ਸਬਰ ਤੁਹਾਡੇ ਚ ਆ, ਸਾਡੇ ਚ ਨਹੀਂ ਹੈਗਾ। ਧੰਨ ਗੁਰੂ ਰਾਮਦਾਸ। ਆਪਾਂ ਤੁਹਾਨੂੰ ਨਾ ਰੇਹੜੀ ਲੈ ਕੇ ਦਿੰਦੇ ਆ ਪਿਆਰਿਓ। ਮੇਰਾ ਨਾਮ ਹੈਗਾ ਜੀ ਨਿਰਵੈਰ ਸਿੰਘ, ਠੀਕ ਆ ਜੀ। ਤੇ ਮੈਨੂੰ ਗੁਰੂ ਰਾਮਦਾਸ ਪਾਤਸ਼ਾਹ ਨੇ ਡਿਊਟੀ ਲਾਈ ਆ ਕਿ ਤੁਹਾਡੇ ਵਰਗੇ ਗੁਰਸਿੱਖਾਂ ਦੇ ਬਾਂਹ ਫੜਨੀ। ਤੇ ਪਤਾ ਨਹੀਂ ਅੱਖਾਂ ਹੀ ਮਾਲਕ ਨੇ ਇਸ ਤਰ੍ਹਾਂ ਦੀਆਂ ਦਿੱਤੀਆਂ ਕਿ ਤੁਹਾਡੇ ਵਰਗੇ ਗੁਰਸਿੱਖਾਂ ਨੂੰ ਦੇਖਣ ਤੋਂ ਮੈਨੂੰ ਪਤਾ ਲੱਗ ਜਾਂਦਾ ਕਿ ਗੁਰਸਿੱਖ
ਐਨਕ ਵੀ ਆ ਹੁਣ ਲਾਈ ਆ, ਕਾਲੀ ਐਨਕਾਂ ਦਾ ਅੱਖਾਂ ਬਣੀਆਂ।
ਵਾਹਿਗੁਰੂ।
ਬਣਾਈਆਂ ਨੇ ਸਾਰੇ ਮਤਲਬ ਕਿ।
ਵਾਹਿਗੁਰੂ, ਵਾਹਿਗੁਰੂ। ਚਲੋ ਕੋਈ ਨਹੀਂ ਪਿਆਰੇ, ਕੋਈ ਨਹੀਂ। ਅੱਛਾ।